ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਪੈਰ ਪੈਰ ਤੇ ਧੱਕੇ ਦੇਣ ਵਾਲੇ ਨੇ, ਰਸਤਾ ਤਿਲਕਣ ਤੇ ਅੰਨ੍ਹੇ ਆ। ਪ੍ਰਮਾਤਮਾ ਤੂੰ ਹੀ ਆ ਬਾਂਹ ਫੜੀ ਬਸ। ਇਹ ਇੰਨਾ ਕਹਿ ਕੇ ਠਿੱਲ ਪੋ ਮੈਦਾਨ 'ਚ, ਬਸ ਜਿੱਤ ਹੋਊਗੀ। ਪੰਜਾਬੀ ਕਦੇ ਕਿਸੇ ਮੈਦਾਨ 'ਚੋਂ ਖਾਲੀ ਨਹੀਂ ਮੁੜੇ। ਪੰਜਾਬੀਆਂ ਨੇ ਔਰੰਗਜ਼ੇਬ ਵਰਗੇ, ਪੰਜਾਬੀਆਂ ਨੇ ਔਰੰਗਜ਼ੇਬ ਦਾ ਮੱਥਾ ਲਾਇਆ ਹੋਇਆ, ਪੰਜਾਬੀਆਂ ਨੇ ਸਿਕੰਦਰ ਰੋਕਿਆ ਹੋਇਆ, ਪੋਰਸ ਰੋਕਿਆ, ਪੋਰਸ ਨੇ ਰੋਕਿਆ ਸੀ ਨਾ ਸਿਕੰਦਰ। ਇੱਥੇ ਕਲਾਨੌਰ ਨੂੰ ਵੀ ਅਕਬਰ ਦੀ ਵੀ ਉਹ ਹੋਈ ਸੀ ਤਾਜਪੋਸ਼ੀ। ਸੋ ਵੀਰੋ, ਸਾਡੇ ਕੋਲ ਇਤਿਹਾਸ ਲੜਾਈਆਂ ਦਾ ਵੀ ਹੈ, ਪਰ ਲੜਾਈਆਂ ਉਹ ਨਹੀਂ ਜਿਹੜੀਆਂ ਅਸੀਂ ਲੜਦੇ। ਸਾਡੇ ਤਾਂ ਗਲ ਹੀ ਪਾ ਦਿੰਦੇ ਲੜਾਈਆਂ, ਫਿਰ ਅਸੀਂ ਡਿਫੈਂਸ 'ਚ ਲੜਦੇ ਹਾਂ। So attack is a best defence. ਆ ਹੁਣ ਪਾਣੀ ਵਾਲੀ ਆਪਣੇ ਗਲ ਹੀ ਪਾਤੀ, ਕਦੇ ਕੋਈ ਪਰਸੋਂ ਤੱਕ ਤਾਂ ਮੁੱਦਾ ਹੀ ਨਹੀਂ ਸੀ ਇਹ। ਫਿਰ ਜੇ ਗਲ ਪਾਤੀ ਤਾਂ ਫਿਰ ਮੈਂ ਨੰਗਲ ਡੈਮ ਬਹਿ ਗਿਆ। ਮੈਂ ਕਿਹਾ ਆਓ ਫਿਰ, ਕਿਹੜਾ ਨੱਕਾ ਵੱਢਦਾ। ਠੀਕ ਹੈ ਨਾ? ਸੋ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਤੁਸੀਂ ਨਾਲ ਹੋ। ਆਹ ਜਿਹੜਾ ਤੁਹਾਡਾ ਜੋਸ਼ ਹੈ, ਇਹ ਨਾਲ ਹੈ। ਮੈਂ ਇਕੱਲਾ ਥੋੜੀ ਸੀ, ਹਜ਼ਾਰਾਂ ਯੂਥ ਵੀ ਮੇਰੇ ਨਾਲ ਹੀ ਸੀ। ਮੈਂ ਨਾਲ ਹੀ ਲੈ ਕੇ ਗਿਆ ਸੀ ਤੁਹਾਨੂੰ। ਕਹਿੰਦੇ ਅਫਸਰ ਬਦਲਤੇ ਜੀ, ਹਰਿਆਣੇ ਦੇ ਲਾਤੇ ਉਹਨਾਂ ਨੇ ਬੀਬੀਐਮਬੀ ਚ। ਮੈਂ ਸਾਰੇ ਬਦਲ ਲਓ, ਸਾਰੀ ਬੀਬੀਐਮਬੀ ਹਰਿਆਣੇ ਨੂੰ ਦੇ ਦਿਓ, ਨੱਕਾ ਕਿੱਥੋਂ ਵੱਢੋਗੇ? ਆਓ ਇੱਥੇ। ਮੈਂ ਕਿਹਾ ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ। ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, 15 ਮਿੰਟ ਮਿਲਦੇ ਇੱਕ ਏਕੜ ਦੇ, 5 ਕਿੱਲੇ ਸੀ ਸਾਡੇ ਉਸ ਨੱਕੇ ਤੇ, 75 ਮਿੰਟ ਹੁੰਦੇ ਸੀ। ਮੈਂ 15-16 ਸਾਲ ਦਾ ਹੁੰਦਾ ਸੀ, ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚੱਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ। ਇੱਕੋ ਨੱਕੇ ਸਾਰਾ ਖੇਤ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ 12:15 ਵਜੇ ਵੱਢਣਾ ਹੁੰਦਾ ਸੀ। ਉਹ 12:05 ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ। ਮੈਂ ਕਿਹਾ, ਬਿੱਕਰਾ, 12:15 ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾ ਸਕਦਾ ਇੱਥੇ।
ਮੈਂ ਕਿਹਾ ਭਰਾਵਾ, ਤੂੰ 12 14 ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਐਨੇ ਜਨੂੰਨੀ ਹਾਂ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ ਕਿ ਬਿੱਕਰ ਹੋਰੀਂ ਗੰਡਾਸਾ ਤਿੱਖਾ ਕਰਕੇ ਨਾਲੇ ਆਏ ਸਾਹਮਣੇ ਰੇਤੀ ਲਾਉਂਦੇ ਨੇ ਉਹ, ਐ ਕਿਵੇਂ ਨੱਕਾ ਵੱਢਣ ਦੇ ਦਾਂਗੇ ਅਸੀਂ? ਔਰ ਬਿਨਾਂ ਸਾਨੂੰ ਪੁੱਛੇ, ਬਿਨਾਂ ਸਾਡੀ ਸਹਿਮਤ, ਧੱਕਾ ਪੰਜਾਬ ਨਾਲ ਹੈ, ਧੱਕਾ ਕਰਦੇ ਹੋ ਮਤਲਬ ਤੁਸੀਂ। ਆਪ ਹੀ ਮੀਟਿੰਗ ਕਰਕੇ ਆਪ ਹੀ ਕਹਿੰਦੇ ਚਲੋ ਜੀ ਲੈ ਲਓ ਜੀ, ਅੱਜ ਰਾਤ ਨੂੰ ਪਾਣੀ ਲਓ ਜੀ, 8500 ਲੈ ਲਓ ਜੀ, ਬੀਐਮਬੀ ਨੇ ਫੈਸਲਾ ਕਰਤਾ। ਮੈਂ ਬੀਐਮਬੀ, ਸਾਡੀ ਬੀਐਮਬੀ, 50 ਬੀਐਮਬੀ ਫਿਰਦੀਆਂ ਤੇ ਅਸੀਂ ਪਾਣੀ ਹੈ ਨਹੀਂ ਸਾਡੇ ਕੋਲੇ। ਹੋਊਗਾ।